Khanna 'ਚ 1 ਕਰੋੜ ਦੀਆਂ ਇੰਟਰਲੋਕ ਟਾਈਲਾਂ ਹੋਈਆਂ ਗਾਇਬ, ਘੁਟਾਲੇ ਦਾ ਸ਼ੱਕ, ਕੌਂਸਲਰ ਨੇ ਕੀਤੀ ਜਾਂਚ ਦੀ ਮੰਗ।
ਜ਼ਿੰਮੇਵਾਰ ਬੰਦਾ ਦੱਸੋ ਕੌਣ ਆ? ਅਫਸਰ ਬੈਠੇ ਨੇ, ਦੋ ਜਵਾਬ ਜੀ ਹੁਣ।
ਪਤਾ ਨਹੀਂ, ਇਹ ਤਾਂ ਹੁਣ ਮੇਰੇ ਵੀ ਅੱਜ ਹੀ ਧਿਆਨ ਚ ਆਇਆ ਵਾ, ਇਹਦੇ ਬਾਰੇ ਮੈਂ ਹਾਲੇ ਕੁਝ ਨਹੀਂ ਕਹਿ ਸਕਦਾ।
20 ਲੱਖ ਟਾਇਲ ਸੀਗੀ ਉਹ, 4 ਲੱਖ ਤਾਂ ਜੀਕੇ ਇਨਕਲੇਵ 'ਚ ਪਈ ਸੀਗੀ।
20 ਤੇ 4 24 ਲੱਖ।
ਤੁਸੀਂ ਇੱਕ ਟਾਈਲਾਂ ਦੀ ਗੱਲ ਕਰਦੇ ਹੋ, ਉਹ ਕਹਿੰਦਾ ਤੂੰ ਇੱਕ ਦੀ ਗੱਲ ਕਰਦਾ, ਉਰੇ ਤਾਂ ਪੂਰਾ ਆਵਾ ਹੀ ਉੱਤੇ ਪਿਆ।
ਦੀ 20 ਲੱਖ ਟਾਇਲ ਗਾਇਬ ਆ ਜੀ, ਉਹ 4 ਲੱਖ ਜੀਕੇ ਇਨਕਲੇਵ 'ਚ ਪਈ ਸੀ, ਉਹ ਨਹੀਂ ਹੈਗੀ।
ਤੁਸੀਂ ਇੱਕ ਟਾਈਲਾਂ ਦੀ ਗੱਲ ਕਰਦੇ ਹੋ, ਉਹ ਕਹਿੰਦਾ ਤੂੰ ਇੱਕ ਦੀ ਗੱਲ ਕਰਦਾ, ਉਰੇ ਤਾਂ ਪੂਰਾ ਆਵਾ ਹੀ ਉੱਤੇ ਪਿਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna 'ਚ 1 ਕਰੋੜ ਦੀਆਂ ਇੰਟਰਲੋਕ ਟਾਈਲਾਂ ਹੋਈਆਂ ਗਾਇਬ, ਘੁਟਾਲੇ ਦਾ ਸ਼ੱਕ, ਕੌਂਸਲਰ ਨੇ ਕੀਤੀ ਜਾਂਚ ਦੀ ਮੰਗ। ਖੰਨਾ ਨਗਰ ਕੌਂਸਲ ਦੀਆਂ ਕਰੀਬ 20 ਲੱਖ ਇੰਟਰਲੋਕ ਟਾਈਲਾਂ ਗਾਇਬ ਹੋ ਗਈਆਂ ਹਨ। ਕਰੀਬ 1 ਕਰੋੜ ਰੁਪਏ ਕੀਮਤ ਦੀਆਂ ਟਾਈਲਾਂ ਗਾਇਬ ਹੋਣ ਪਿੱਛੇ ਵੱਡੇ ਘੁਟਾਲੇ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਕੌਂਸਲਰ ਸੁਨੀਲ ਕੁਮਾਰ ਨੀਟਾ ਮੁਤਾਬਿਕ ਲਗਭਗ 5 ਸਾਲ ਪਹਿਲਾਂ ਲੇਹੜੀ ਰੋਡ ਰੇਲਵੇ ਲਾਈਨਾਂ ਪਾਰ ਖੇਤਰ ਵਿੱਚ ਸੀਵਰੇਜ ਲਾਈਨਾਂ ਵਿਛਾਉਣ ਦੌਰਾਨ ਇੰਟਰਲੋਕ ਟਾਈਲਾਂ ਗਲੀਆਂ 'ਚੋਂ ਪੱਟ ਕੇ ਨਗਰ ਕੌਂਸਲ ਨੇ ਆਪਣੇ ਕਬਜ਼ੇ 'ਚ ਲੈ ਕੇ ਸਟੋਰ ਕੀਤੀਆਂ ਸਨ, ਪਰ ਇਹ ਹੁਣ ਟਾਈਲਾਂ ਗਾਇਬ ਹੋ ਚੁੱਕੀਆਂ ਹਨ। ਨੀਟਾ ਦੇ ਅਨੁਸਾਰ ਜੀਕੇ ਇਨਕਲੇਵ ਤੇ ਪਾਣੀ ਦੀ ਟੈਂਕੀ ਕੋਲ ਰੱਖੀਆਂ ਸੀ। 15 ਦਿਨ ਪਹਿਲਾਂ ਜਾ ਕੇ ਦੇਖਿਆ ਤੇ ਉੱਥੇ ਸਿਰਫ 500-700 ਟਾਈਲਾਂ ਰਹਿ ਗਈਆਂ ਸੀ। ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਨੀਟੇ ਦਾ ਕਹਿਣਾ ਹੈ। ਦੂਜੇ ਪਾਸੇ ਨਗਰ ਕੌਂਸਲ ਦੇ ਕਾਰਜਕਾਰੀ ਅਧਿਕਾਰੀ ਈਓ ਚਰਨਜੀਤ ਸਿੰਘ ਨੇ ਕਿਹਾ ਕਿ ਮਾਮਲਾ ਹੁਣ ਮੇਰੇ ਧਿਆਨ ਵਿੱਚ ਆਇਆ ਹੈ, ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਜੇਕਰ ਕੋਈ ਕਮੇਟੀ ਬਣਾਉਣ ਬਾਰੇ ਕਿਹਾ ਗਿਆ ਹੈ ਤਾਂ ਪ੍ਰਧਾਨ ਜੀ ਦੱਸ ਸਕਦੇ ਹਨ। ਇਸ ਸੰਬੰਧੀ ਜਦੋਂ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਣ ਨੂੰ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇੱਥੇ ਤਾਂ ਆਵਾ ਹੀ ਉੱਤਿਆ ਪਿਆ ਹੈ, ਇਹ ਕਾਂਗਰਸ ਦੀ ਦੇਣ ਹੈ, ਕਾਂਗਰਸ ਦੀ ਨਗਰ ਕੌਂਸਲ ਹੋਣ ਕਰਕੇ ਇਹ ਹਾਲ ਹੋਇਆ ਹੈ। ਬਸ ਇਹਨਾਂ ਦੇ 6 ਮਹੀਨੇ ਰਹਿ ਗਏ ਹਨ।
ਜਿਹੜੀ ਟਾਇਲ ਨਿਕਲੀ ਸੀ ਉਹ ਕਿੱਥੇ ਗਈ ਆਪਣੇ ਕੋਲ ਜੀ? ਉਧਰਲੇ ਵਾਰਡਾਂ ਤੋਂ ਨਿਕਲੀ ਹੈ, ਲਾਈਨੋਂ ਪਾਰ ਸੀਵਰੇਜ ਪਾਇਆ ਜਦੋਂ ਆਪਾਂ ਨੇ।
20
4 ਲੱਖ ਟਾਇਲ ਜੀਕੇ ਇਨਕਲੇਵ 'ਚ ਪਈ ਸੀਗੀ।
ਉਹ ਗਾਇਬ ਆ।
ਉਹ ਕਿੱਥੇ ਹੈ ਜੀ? ਨਹੀਂ, ਜ਼ਿੰਮੇਵਾਰ ਕੌਣ ਆ ਉਹਦਾ ਫਿਰ?
ਉਹਦਾ ਉਹ ਟਾਇਲ ਹੀ ਨਹੀਂ ਲੱਭੀ।
ਨਗਰ ਕੌਂਸਲ ਦੀ 20 ਲੱਖ ਟਾਇਲ ਗਾਇਬ ਆ ਜੀ, ਉਹ 4 ਲੱਖ ਜੀਕੇ ਇਨਕਲੇਵ 'ਚ ਪਈ ਸੀ, ਉਹ ਨਹੀਂ ਹੈਗੀ।
ਜਿੰਦਾ ਬੰਦਲੇ ਸੀ।
ਜ਼ਿੰਮੇਵਾਰ ਬੰਦਾ ਦੱਸੋ ਕੌਣ ਆ? ਅਫਸਰ ਬੈਠੇ ਨੇ, ਦੋ ਜਵਾਬ ਜੀ ਹੁਣ।
ਜਦੋਂ ਨਵਾਂ ਸੀਵਰੇਜ ਪਿਆ।
ਜਿਹੜਾ ਰੋਡ ਆਪਣਾ ਆਪਣੇ ਟਾਈਮ ਬਣੀ ਸੀ, ਉਹ ਸਾਰੀ ਟਾਈਲ ਗਾਇਬ ਹੈ।
ਹਾਂ ਹਾਂ ਟਾਇਲ ਆਏ
ਸਾਰੇ ਲਾਈਨਾਂ ਪਰ ਏਰੀਏ ਦੀ ਗੈਪ ਹੈ ਜਿਹੜੀ ਨਿਕਲੀ ਸੀ ਬਾਹਰ।
20 ਲੱਖ ਟਾਇਲ ਸੀਗੀ ਉਹ, 4 ਲੱਖ ਤਾਂ ਜੀਕੇ ਇਨਕਲੇਵ ਚ ਪਈ ਸੀਗੀ।
20 ਤੇ 4 24 ਲੱਖ ਟਾਇਲ ਸੀ ਘੱਟੋ ਘੱਟ।
ਦੂਜੀ ਅੱਛਾ, ਮੈਨੂੰ ਐਮਈ ਸਾਹਿਬ ਹੁਣ ਇੱਕ ਗੱਲ ਦੱਸੋ, 52% ਲੈਸ ਤੇ ਟੈਂਡਰ ਪਏ ਨੇ।
ਜੋ ਕੰਡੀਸ਼ਨ ਉਹਦੇ ਮੁਤਾਬਕ।
ਇੱਕ ਮਿੰਟ ਗੱਲ ਸੁਣ ਲਓ, ਉੱਤੇ GST ਵੀ ਲੱਗਣਾ। ਠੀਕ ਹੈ। ਹੁਣ ਤੁਸੀਂ ਦੱਸੋ ਉਹ ਕੰਮ ਕੁਆਲਿਟੀ ਵਾਈਜ਼ ਕਿੱਦਾਂ ਦੇ ਹੋਣਗੇ? ਜਾਂ ਤਾਂ ਐਸਟੀਮੇਟ ਗਲਤ ਬਣੇ ਹੋਏ ਨੇ, ਜੇ ਇੰਨਾ ਪਰਸੈਂਟ ਉਹ ਚ ਪ੍ਰੋਫਿਟ ਹੈ ਇਹਦਾ ਮਤਲਬ।
ਉਹ ਤੁਸੀਂ ਸਾਰੇ
ਐਮਈ ਸਾਹਿਬ, ਸਾਨੂੰ ਕੁਆਲਿਟੀ ਚਾਹੀਦੀ ਆ। ਮੇਰੇ ਵਾਰਡ ਦਾ ਇੱਕ ਟੈਂਡਰ ਸੀ, ਇੱਕ ਮਿੰਟ।
ਮੈਂ ਗੱਲ ਕਰ ਰਿਹਾ, ਆਪਾਂ ਸਾਰੇ ਤੁਸੀਂ ਐਮਸੀ ਸਾਹਿਬਾਨ ਸਾਰੇ ਆ, ਆਪਾਂ ਕੋਈ ਮਾੜਾ ਕੰਮ ਤਾਂ ਨਹੀਂ ਹੁੰਦਾ ਹੋਵਾਂਗੇ ਆਪਾਂ।
ਐਮਈ ਸਾਹਿਬ, ਮੇਰੇ ਵਾਰਡ ਦੀ ਗੱਲ ਸੁਣ ਲਓ।
ਠੀਕ ਹੈ ਜੀ।
ਪਿਛਲੀ ਵਾਰ ਇੱਕ ਟੈਂਡਰ ਹੋਇਆ ਸੀਗਾ ਐਨਕੈਪ ਦੇ ਵਿੱਚ, ਅਨਕੰਪਲੀਟ ਪਿਆ। ਠੇਕੇਦਾਰ ਕਹਿੰਦਾ ਪੈਸੇ ਪੂਰੇ ਹੋ ਗਏ। ਹਿਮਾਲਿਆ ਸਕੂਲ ਦੀ ਗੱਲ ਆ ਉਹ। ਉਹ ਕਿਹਨੇ ਦੇਖਣਾ?
ਇਹ ਰੋਡ ਗਲੀ ਸਾਰੇ ਲਗਾਉਂਦੇ।
ਅਸੀਂ ਥੋੜਾ ਲਵਾਉਂਦੇ ਹਾਂ ਰੋਡ ਗਲੀਆਂ, ਕੌਣ ਲਵਾਉਂਦਾ ਜੀ ਇਹ?
ਹੁਣ ਮੈਂ
ਪ੍ਰਧਾਨ ਜੀ, ਇਹ ਗੱਲ ਕਲੀਅਰ ਕਰੋ, 20 ਲੱਖ ਟਾਇਲ ਕਿੱਥੇ ਆ?
ਨਹੀਂ, ਈਓ ਸਾਹਿਬ ਤੁਸੀਂ ਵੀ ਬੈਠੇ ਹੋ, ਐਮਈ ਸਾਹਿਬ ਬੈਠੇ ਨੇ, ਜਿਹੜੇ ਐਮਸੀ ਸਾਹਿਬ ਕਹਿੰਦੇ ਨੇ ਇਹਦੀ ਜੋ ਕੋਈ ਚਾਹੇ ਕਮੇਟੀ ਬਣਾਓ, ਜਿਹੜੇ ਵੀ ਜ਼ਿੰਮੇਵਾਰੀ ਸੀਗਾ ਉਸ ਟਾਈਮ ਉਹ ਦੇਖੋ, ਉਹਦੇ ਤੇ ਉਹ ਕਰਾਓ।
ਪਤਾ ਨਹੀਂ, ਇਹ ਤਾਂ ਹੁਣ ਮੇਰੇ ਵੀ ਅੱਜ ਹੀ ਧਿਆਨ ਚ ਆਇਆ ਵਾ, ਇਹਦੇ ਬਾਰੇ ਮੈਂ ਹਾਲੇ ਕੁਝ ਨਹੀਂ ਕਹਿ ਸਕਦਾ। ਇਹ ਤਾਂ ਐਸ ਪਰ ਰਿਕਾਰਡ ਹੀ ਗੱਲ ਕਰ ਸਕਦੇ।
ਇਸ ਤਰ੍ਹਾਂ ਪ੍ਰਧਾਨ ਜੀ ਕਹਿੰਦੇ ਕੋਈ ਕਮੇਟੀ ਬਣਾਈ ਜਾਊ, ਕੋਈ ਹੋਇਆ ਚਰਚਾ?
ਨਹੀਂ, ਪਤਾ ਨਹੀਂ, ਇਹ ਤਾਂ ਫਿਰ ਪ੍ਰਧਾਨ ਜੋ ਵੀ ਹੈ ਇਸ ਲੈਵਲ ਤੇ ਪ੍ਰਧਾਨ ਜੀ ਹੀ ਐਕਸਪਲੇਨ ਕਰ ਸਕਦੇ।
ਤੁਸੀਂ ਇੱਕ ਟਾਈਲਾਂ ਦੀ ਗੱਲ ਕਰਦੇ ਹੋ, ਉਹ ਕਹਿੰਦਾ ਤੂੰ ਇੱਕ ਦੀ ਗੱਲ ਕਰਦਾ, ਉਰੇ ਤਾਂ ਪੂਰਾ ਆਵਾ ਹੀ ਉੱਤੇ ਆ ਪਿਆ। ਤੁਸੀਂ ਇੱਕ ਦੀ ਗੱਲ ਕਰਦੇ ਹੋ, ਕਾਂਗਰਸ ਦੀ ਉਹ ਦੇਣ ਹੈ ਖੰਨੇ ਨੂੰ ਕਿ ਜਿਹੜੀ ਕਿ ਸਦੀਆਂ ਤੋਂ ਕੋਈ ਦੇਣ ਨਹੀਂ ਦੇ ਸਕਦਾ। ਚੌਂਕਾਂ ਦੇ ਵਿੱਚ ਕੰਧਾਂ ਕਰਾ ਕੇ, ਖੰਨੇ ਦੇ ਮੁੱਖ ਚਾਰ ਚੌਂਕ ਨੇ, ਅਮਲੋਹ ਰੋਡ ਦਾ ਚੌਂਕ, ਲਲੇੜੀ ਰੋਡ ਦਾ ਚੌਂਕ, ਸਮਰਾਲਾ ਰੋਡ ਦਾ ਚੌਂਕ, ਮਲੇਰਕੋਟਲਾ ਰੋਡ ਦਾ ਚੌਂਕ, ਕਮੇਟੀਆਂ 'ਚ ਮਤੇ ਪਾ ਕੇ ਚੌਂਕਾਂ 'ਚ ਕੰਧਾਂ ਕਰਾਈਆਂ ਸੀ ਇਹਨਾਂ ਨੇ ਕੰਕਰੀਟ ਦੀਆਂ ਕਿ ਅਸੀਂ ਉਰੇ ਸਟੋਰੇਜ ਕਰਨੀ ਆ, ਕਾਹਦੀ ਗੰਦ ਦੇ ਢੇਰ ਲਾਣੇ ਨੇ। ਬਦਬੂ ਮਾਰਦੀ ਹੁੰਦੀ ਸੀ ਕੱਲੇ ਕੱਲੇ ਚੌਂਕ 'ਚ ਬੇਸਹਾਰਾ ਗਊਆਂ ਵਿਚਾਰੀਆਂ ਫਿਰਦੀਆਂ ਹੁੰਦੀਆਂ ਸੀ ਔਰ ਉਹ ਪੋਲੀਥੀਨ ਖਾ ਜਾਂਦੀਆਂ ਸੀ ਜਦੋਂ ਉਹਨਾਂ ਨੂੰ ਭੁੱਖ ਲੱਗੀ ਹੁੰਦੀ ਸੀ ਤੇ ਉਹ ਵਿਚਾਰੀਆਂ ਆਪ ਬਿਮਾਰ ਹੋ ਜਾਂਦੀਆਂ ਸੀ, ਇਲਾਜ ਕਰਾਉਣੇ ਪੈਂਦੇ ਸੀ। ਸੂਰ ਹੀ ਸੂਰ ਫਿਰਦੇ ਹੁੰਦੇ ਸੀ ਅਮਲੋਹ ਰੋਡ ਦੇ ਉੱਪਰ, ਅਵਾਰਾ ਜਿਹੜੇ ਪਸ਼ੂ ਨੇ ਉਹਨਾਂ ਦੀ ਭਰਮਾਰ ਲੱਗੀ ਪਈ ਹੁੰਦੀ ਸੀ। ਅੱਜ ਦਿਖਾਓ ਕੋਈ ਵੀ ਹੋਵੇ।